हां जी ਗੁਰਮੁਖ ਪਿਆਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਸਵਾਜਾਚਨ ਮੈਂ ਨਾ ਇੱਕ ਬੇਨਤੀ ਕਰਨੀ ਆ ਤੁਹਾਨੂੰ ਜਾਨਕੀ ਦਾਸ ਲੋਕਾਂ ਨੂੰ ਤਾਂ ਬੇਨਤੀ ਹੁੰਦੀ ਏ ਕਈ ਵਾਰ ਨਾ ਬੰਦੇ ਦਾ ਇਸ ਤਰ੍ਹਾਂ ਮਨ ਹੁੰਦਾ ਕਿ ਨਾਮ ਸਿਮਰਨ ਕਰਨ ਨੂੰ ਜੀ ਨਹੀਂ ਕਰਦਾ ਬਾਣੀ ਪੜ੍ਹਨ ਨੂੰ ਜੀ ਨਹੀਂ ਕਰਦਾ ਕੁਝ ਵੀ ਨਹੀਂ ਕਰਨ ਨੂੰ ਜੀ ਕਰਦਾ ਉਚਾੜ ਜਾ ਹੋ ਜਾਂਦਾ ਮਨ ਤੁਸੀਂ ਇੱਕ ਮੈਂ ਤੁਹਾਨੂੰ ਨਾ ਸੌਖੀ ਜੀ ਵਿਧੀ ਦੱਸ ਦੇਣਾ ਬਹੁਤ ਜ਼ਿਆਦਾ ਕਮਾਲ ਦੀ ਵਿਧੀ ਹੈ ਇੰਨਾ ਤੁਹਾਨੂੰ ਕਿਰਪਾ ਹੋ ਗਈ ਸੱਚੇ ਪਾਸ਼ਾ ਮਹਾਰਾਜ ਤੁਸੀਂ ਅਜ਼ਮਾ ਕੇ ਦੇਖੋ ਇਹ ਜੇ ਤੁਹਾਡੇ ਤੇ ਕਿਰਪਾ ਨਾ ਹੋਈ ਨਾ ਮੈਨੂੰ ਝੂਠਾ ਕਹੋ ਤੁਸੀਂ ਕਿਵੇਂ ਉਹ ਕਰਨਾ ਆਪਾਂ ਨੇ ਜੇ ਤੁਹਾਡੇ ਨਾਮ ਸੰਬੰਧਗੀ ਕਰਨ ਕੁਝ ਵੀ ਨਹੀਂ ਕਰਨਾ ਮਨ ਵੀ ਉਦਾਸ ਰਹਿੰਦਾ ਤਾਂ ਤੁਸੀਂ ਸਿਰਫ ਨਾ ਸਿਰਫ ਸਿਰਫ 3 ਮਿੰਟਾ ਸਿਰਫ 3 ਮਿੰਟਾ ਕੀ ਕਰਨਾ ਹੈ ਵਾਹਿਗੁਰੂ ਵਾਹਿਗੁਰੂ ਕਰਨਾ ਜਾਂ ਮੂਲ ਮੰਤਰ ਕਰਨਾ ਹੈ ਜਾ ਤਾਂ ਗੁਰੂ ਨਾਨਕ ਕਹਿਣਾ ਜਪਣਾ ਉਹ ਤੁਹਾਡੀ ਇੱਛਾ ਹੈ ਪਰ ਜਪਣਾ ਤੁਸੀਂ ਇੱਕੋ ਚੀਜ਼ ਹੈ ਜਿਹੜੀ ਜਪਣੀ ਹੈ ਜਾਂ ਫਿਰ ਤੁਸੀਂ ਮਨ ਵਿੱਚ ਕਰ ਲਓ ਜਾਂ ਬੋਲ ਕੇ ਕਰ ਲਓ ਸਿਰਫ 3 ਮਿੰਟਾ ਜੇ ਬਾਅਦ ਕਰਨਾ ਹੈ 5 ਮਿੰਟਾ ਵੀ ਕਰ ਸਕਦੇ ਹੋ 3 ਮਿੰਟਾ ਕਰ ਲਓ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਅਰਦਾਸ ਕਰਨੀ ਹੈ ਸਾਰੀ ਅਰਦਾਸ ਕਰਕੇ ਸੇ ਪਾਸ਼ਾ ਮਹਾਰਾਜ ਏ ਗੁਰੂ ਨਾਨਕ ਪਾਸ਼ਾ ਮਹਾਰਾਜ ਜੀ ਮੈਨੂੰ ਆਪਣੇ ਭਾਣੇ ਵਿੱਚ ਰੱਖੋ ਮੈਨੂੰ ਤੁਸੀਂ ਆਪਦੇ ਚਰਨਾਂ ਨਾਲ ਜੋੜੋ ਸੇਪਾ ਸੱਚਖੰਡ ਤੁਰ ਦਰਗਾਹ ਤੋਹੱਚੇ ਪਾਸ਼ਾ ਮੇਰੇ ਮੱਥੇ ਵਿੱਚ ਮੇਰੇ ਹਿਰਦੇ ਵਿੱਚ ਤਰੰਗਾ ਭੇਜੋ ਮਹਾਰਾਜ ਕਾਲਪੁਰਖ ਜੀ ਕਿ ਮੈਨੂੰ ਤੇਰਾ ਪਿਆਰ ਜਾਗੇ ਮੈਨੂੰ ਆਪਦਾ ਪਿਆਰ ਆਵੇ ਇਹ ਸੰਸਾਰ ਦੇ ਮੋਹ ਮਾਇਆ ਤੋਹੱਚੇ ਪਾਸ਼ਾ ਮੈਨੂੰ ਕੱਢ ਲਓ ਇਹ ਜਿਹੜੀ ਮਾਇਆ ਕਰਕੇ ਮੇਰਾ ਮਨ ਉਦਾਸ ਰਹਿੰਦਾ ਹੈ ਸੰਸਾਰੀ ਰੰਗ ਕਰਕੇ ਉਦਾਸ ਰਹਿੰਦਾ ਮਨ ਸੱਚੇ ਪਾਸ਼ਾ ਮਹਾਰਾਜ ਮੈਨੂੰ ਮਾਇਆ ਦੇ ਰੰਗਾਂ ਤੋਂ ਛਟਕਾਰਾ ਦਿਵਾਓ ਮੈਨੂੰ ਆਪਦੇ ਰੰਗ ਵਿੱਚ ਰੰਗ ਲਓ ਰੰਗ ਲਓ ਮਹਾਰਾਜ ਮੈਂ ਤੇਰਾ ਬੱਚਾ ਮੈਂ ਤੇਰਾ ਦਾਸ ਹਾਂ ਮਹਾਰਾਜੇ ਪਾਸ਼ੋ ਕਿਰਤ ਕਰਮ ਕੇ ਵਿਚੜੇ ਕਰ ਕਿਰਪਾ ਮੇ ਲੋ ਰਾਮਾਹਰ ਜਨਮ ਜਨਮ ਤੋਂ ਪਤਨ ਕੀ ਕੀ ਗਿਨਾ ਕਰਕੇ ਫਿਰਦਿਆ ਮਹਾਰਾਜ ਇੰਨੀਆਂ ਮਸੀਬਤਾਂ ਇੰਨੀਆਂ ਔਕੜਾਂ ਨੇ ਇੰਨੀਆਂ ਦਿੱਕਤਾਂ ਨੇ ਸੱਚੇ ਪਾਸ਼ਾ ਮਹਾਰਾਜ ਜੀਵਨ ਖਰਾਬ ਹੋਈ ਜਾਂਦਾ ਹੈ ਅਬ ਦਾ ਰੰਗ ਦਿਓ ਮਹਾਰਾਜ ਅਬ ਦਾ ਰਸ ਦਿਓ ਸੱਚੇ ਪਾਸ਼ਾ ਮਹਾਰਾਜ ਅਬ ਦੇ ਰੰਗਾਂ ਵਿਚ ਰੰਗੋ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਵਾਹਿਗੁਰੂ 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 ਇਸ ਤਰ੍ਹਾਂ ਕਰਨ ਸੰਗ ਜੀ ਤੁਸੀਂ ਸ਼ੁਭ 3 ਮਿੰਟਾਂ ਉਸ ਤੋਂ ਬਾਅਦ ਤਿੰਨ ਮਿੰਟਾਂ ਦੇ ਬਾਅਦ ਫਿਰ ਇਹ ਅਰਦਾਸ ਕਰਨੀ ਜਿਹੜੀ ਮੈਂ ਤੁਹਾਨੂੰ ਦੱਸੀ ਆਂ ਦਾ ਸਾਰੀ ਕਰਕੇ ਫਿਰ ਅਰਦਾਸ ਫਿਰ ਤੁਸੀਂ ਸਿਮਰਨ ਕਰਨੇ ਤਿੰਨ ਮਿੰਟਾਂ ਤਿੰਨ ਮਿੰਟਾਂ ਸਿਮਰਨ ਕਰਨੇ ਫਿਰ ਅਰਦਾਸ ਕਰੇ ਘੰਟੇ-ਘੰਟੇ ਬਾਅਦ ਕਰਨਾ ਤੁਸੀਂ ਇਹ ਤੁਸੀਂ ਦਿਨ ਵਿੱਚ ਦੀ ਘਟੋਕਣ 11 ਵਾਰੀ ਕਰਨਾ ਤਿੰਨ ਮਿੰਟ ਸਿਮਰਨ ਕਰਨਾ ਕੋਈ ਔਖਾ ਨਹੀਂ ਫਿਰ ਉਸ ਤੋਂ ਬਾਅਦ ਅਰਦਾਸ ਕਰਨੀ ਹੈ ਘੰਟੇ ਬਾਅਦ ਫਿਰ ਕਰਨੀ ਹੈ ਜੇ ਤੁਸੀਂ ਦੁਕਾਨ ਦੇ ਉੱਤੇ ਹੋ ਤਾਂ ਵੀ ਹੋ ਜੇ ਤੁਸੀਂ ਖੇਤ ਵਿੱਚੋਂ ਤਾਂ ਵੀ ਹੋ ਤਿੰਨ ਮਿੰਟ ਦਾ ਸੰਗ ਜੀ ਸਮਾਂ ਨਿਕਲ ਹੀ ਆਉਂਦਾ ਹੈ ਕਦੇ ਮਨ ਵਿੱਚ ਕਰੋ ਜੇ ਤੁਸੀਂ ਇਸ ਤਰ੍ਹਾਂ ਦੀ ਸਥਿਤੀ ਵਿੱਚੋਂ ਵੀ ਲੋਕ ਨੇ ਆਦਲ ਹਰ ਮਨ ਵਿੱਚ ਕਰ ਲੋ ਕਿਸੇ ਨੂੰ ਪਤਾ ਨਹੀਂ ਲੱਗਣ ਦੇਣਾ ਪਰ ਘੰਟੇ-ਘੰਟੇ ਬਾਅਦ ਅਰਦਾਸ ਕਰਦੇ ਰਹੋ ਜਿਵੇਂ ਡਾਕਟਰ ਕਹਿੰਦੇ ਹਨ ਵੀ ਇਹ ਘੰਟੇ-ਘੰਟੇ ਬਾਅਦ ਦਵਾਈ ਲੈਣੀ ਹੈ ਚਾਰ-ਚਾਰ ਘੰਟੇ ਬਾਅਦ ਲੈਣੀ ਹੈ ਜੇ ਸੰਗ ਜੀ ਤੁਸੀਂ ਤਿੰਨ ਦਿਨਾਂ ਇਸ ਤਰ੍ਹਾਂ 11-11 ਵਾਰੀ ਅਰਦਾਸ ਕਰਦੇ ਰਹੇ ਨਾ ਤਿੰਨ-ਤਿੰਨ ਮੰਟ ਪਾਠ ਕਰਕੇ 11ਵੇਂ ਤਿੰਨ ਤਿੰਨ ਦਿਨਾਂ ਬਾਅਦ ਤੁਹਾਡੀਆਂ ਜੇ ਪੁੱਬਾਂ ਨਾ ਨਿਕਲੀਆਂ ਗੁਰੂ ਮਹਾਰਾਜ ਦੇ ਪਿਆਰ ਦੇ ਵਿੱਚ ਤਾਂ ਮੈਨੂੰ ਕਮੈਂਟਾਂ ਵਿੱਚ ਬੁਰਾ ਕਹਦੇ ਹੋ ਅੱਡੀ ਸ਼ਕਤੀ ਯਾਰ 10:00 11 ਵਾਰੀ ਅਰਦਾਸ ਕਰਨੀ ਹੈ ਮਿੰਟ ਸਿਮਰ ਸਿਰਫ 3 ਮਿੰਟ ਨਾਮ ਜਪਣਾ ਹੈ ਘੰਟੇ ਬਾਅਦ ਫਿਰ ਘੰਟੇ ਬਾਅਦ ਫਿਰ ਫਿਰ ਅਰਦਾਸ ਘੰਟੇ ਬਾਅਦ 3 ਮਿੰਟਾ ਕਰਕੇ ਸਿਮਰਨ ਫਿਰ ਅਰਦਾਸ ਫਿਰ ਅਰਦਾਸ ਕਿਰਪਾ ਦੇਖੀ ਤੁਸੀਂ ਮਰਛੇ ਪਾਸ ਤੁਸੀਂ ਕਹੋਗੇ ਸਾਰਾ ਬ੍ਰਹਿਮੰਡ ਮੇਰੇ ਵਿੱਚ ਆ ਗਿਆ ਗੁਰੂ ਮਰਛੇ ਪਾਸ ਮੇਰੇ ਵਿੱਚ ਪ੍ਰਗਟ ਹੋ ਗਿਆ ਇਸ ਤਰ੍ਹਾਂ ਦਾ ਬਰਾਗ ਤੁਹਾਡੇ ਅੰਦਰ ਹੋਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ